you. Mm -hmm. ਮਾਮਲਾ ਮੰਿਸਟਰ ਤੋਂ ਸਾਹਮਣੇ ਆਇਆ ਜਿੱਥੇ ਬੀਤੇ ਕੁਝ ਮਹੀਨੇ ਪਹਿਲਾਂ ਨਹਿਰੀ ਵਿਭਾਗ ਦੇ ਕੁਝ ਮੁਲਾਜ਼ਮਾਂ ਵੱਲੋਂ ਸਰਕਾਰ ਅਤੇ ਪ੍ਰਸ਼ਾਸਨਿਕ ਅਧਿਕਾਰੀ ਦੇ ਪੰਜਾਬ ਦੇ ਪਾਣੀਆਂ ਨੂੰ ਸਰਪਲਸ 10 ਕੇ ਦੂਜੇ ਸੂਬਿਆਂ ਨੂੰ ਪਾਣੀ ਸਪਲਾਈ ਦੇਣ ਦੀ ਗੱਲ ਦਾ ਵਿਰੋਧ ਕਰਨ ਉੱਤੇ ਸਸਪੈਂਡ ਕਰਨ ਉੱਤੇ ਹੁਣ ਜਦੋਂ ਉਸ ਦੀ ਜਾਂਚ ਵਿੱਚ ਉਹਨਾਂ ਨੂੰ ਫਿਰ ਤੋਂ ਬਹਾਲ ਕੀਤਾ ਗਿਆ ਤਾਂ ਇਹਨਾਂ ਜੁਝਾਰੂ ਮੁਲਾਜ਼ਮਾ ਦਾ ਮਹਿਕਮੇ ਦੇ ਵਿੱਚ ਪਹੁੰਚਣ ਉੱਤੇ ਨਿਗਾਹਸਵਾਗਤ ਕੀਤਾ ਗਿਆ ਇਸ ਮੌਕੇ ਉੱਤੇ ਗੱਲਬਾਤ ਕਰਦੇ ਹੋਏ ਨਹਿਰੀ ਪਟਵਾਰ ਯੂਨੀਅਨ ਦੇ ਆਗੂ ਗੁਰਪਾਲ ਸਿੰਘ ਪੰਨੂ ਤੇ ਸੰਘਰਸ਼ੀਲ ਮੁਲਾਜ਼ਮ ਨੇ ਦੱਸਿਆ ਕਿ ਪੰਜਾਬ ਦੇ ਪਾਣੀਆਂ ਨੂੰ ਸਰਪਲਸ ਦੱਸ ਕੇ ਦੂਜੇ ਸੂਬਿਆਂ ਨੂੰ ਦੇ ਕੇ ਵਾਹਵਾਹੀ ਖੱਟਣ ਵਾਲੇ ਹਰਿਆਣਾ ਦੇ ਆਈਪੀਐਸ ਕ੍ਰਿਸ਼ਨ ਕੁਮਾਰ ਅਤੇ ਪੰਜਾਬ ਸਰਕਾਰ ਦੇ ਨੁਮਾਇੰਦਿਆਂ ਨੂੰ ਪੰਜਾਬ ਦੇ ਪਾਣੀਆਂ ਦੇ ਹਾਲਾਤਾਂ ਬਾਰੇ ਜਾਣੂ ਕਰਵਾਇਆ ਗਿਆ ਜਿਸ ਦਾ ਉਹਨਾਂ ਨੂੰ ਖਾਮਿਆਜ਼ਾ ਵੀ ਭੁਗਤਣਾ ਪਿਆ ਨਾਲੇ ਸਸਪੈਂਡ ਕਰਨ ਦੇ ਨਾਲ ਨਾਲ ਉਹਨਾਂ ਨੂੰ ਦਬਾਉਣ ਦੀ ਕੋਸ਼ਿਸ਼ ਵੀ ਕੀਤੀ ਗਈ ਉਹਨਾਂ ਕਿਹਾ ਕਿ ਅਸੀਂ ਪੰਜਾਬ ਦੇ ਨਾਲ ਧੋ ਨਹੀਂ ਹੋਣ ਦਵਾਂਗੇ ਜੀ ਸਵਾਗਤ ਕੀਤਾ ਗਿਆ ਮੈਕਮੇ ਦੇ ਵੱਲੋਂ ਤੇ ਤੁਹਾਡੇ ਮੁਲਾਜ਼ਮਾਂ ਦੇ ਵੱਲੋਂ ਕੀ ਕਹਿਣਾ ਚਾਹੋਗੇ ਕੀ ਮੁਸ਼ਕਲਾਂ ਸਨ ਜਿਨ੍ਹਾਂ ਦਾ ਕਰਕੇ ਤੁਸੀਂ ਇੱਥੇ ਟਰਾਂਸਫਰ ਹੋਏ ਹੋ ਕਿਹੜਾ ਮੁੱਦਾ ਸਰਕਾਰ ਦੇ ਨਾਲ ਰੜਕਰਾ ਸੀ ਇਹ ਹਾਂ ਪਿਛਲੇ 3 ਕੁ ਮਹੀਨਿਆਂ ਤੋਂ ਜਿਹੜਾ ਪੰਜਾਬ ਦੇ ਪਾਣੀਆਂ ਨੂੰ ਸਰਪਲਸ ਦਿਖਾ ਕੇ ਸਰਕਾਰ ਕਿਸੇ ਹੋਰ ਨਾਂ ਸੂਬਿਆਂ ਦੇ ਵਿੱਚ ਬਾਵਾ ਘਟਣਾ ਚਾਹੁੰਦੀ ਸੀ ਪਰ ਜਿਹੜੇ ਮੁਲਾਜ਼ਮਾ ਆਪਣੇ ਇੱਕ ਸਰਕਾਰੀ ਮੁਲਾਜ਼ਮ ਹੋਣ ਦੇ ਨਾਤੇ ਤੇ ਆਪਣੇ ਪੰਜਾਬ ਦੇ ਵਾਸੀ ਹੋਣ ਦੇ ਨਾਤੇ ਅਸੀਂ 20 ਤੋਂ 21% ਪਾਣੀ ਕਿਹਾ ਸੀ ਕਿ ਪਾਣੀ ਲੱਗ ਰਿਹਾ ਇਰੀਗੇਸ਼ਨ ਹੋ ਰਹੀ ਹੈ ਔਰ ਕ੍ਰਿਸ਼ਨ ਕੁਮਾਰ ਕਹਿ ਰਹੇ ਸੀ ਕਿ ਤੁਸੀਂ 100% ਇਰੀਗੇਸ਼ਨ ਦਿਖਾਓ ਜਦੋਂ ਨਹਿਰਾਂ ਦੇ ਸਾਈਜ਼ ਮੋਗਿਆਂ ਦੇ ਸਾਈਜ਼ ਖਾਲਿਆਂ ਦੇ ਸਾਈਜ਼ ਜਿਹੜੇ ਬਿਲਕੁਲ ਖਤਮਾ ਮੋਗਗੇ ਉੱਚੇ ਚੱਕ ਜਾ ਕੇ ਲਾ ਦੇ ਉਹਨਾਂ ਦੇ ਮੋਗਿਆਂ ਦੇ ਸਾਈਜ਼ ਘਟਾ ਦੇ ਉਸ ਕਰਕੇ 100% ਸਚਾਈ ਕਿਤੇ ਨਹੀਂ ਹੋ ਸਕਦੀ ਜੇਕਰ ਹੋਊਗੀ ਸਚਾਈ ਤਾਂ ਉਹਦੇ ਵਾਸਤੇ ਬਹੁਤ ਉਪਰਾਲੇ ਕਰਨੇ ਪੈਣਗੇ ਇਹਨੂੰ ਮੋਗਿਆਂ ਦੇ ਸਾਈਜ਼ ਆ 6 6 ਗੁਣਾ ਵਧਾਉਣੇ ਪੈਣਗੇ ਤੇ ਤੁਹਾਨੂੰ ਜੇਕਰ ਮੈਂ ਦੱਸਾਂ ਕਿ ਇੱਕ ਜੀਵੀ ਦਾ ਨੂੰ 5 ਕਿੱਲਾਂ ਦੀ ਬਾਰੀ ਮਿਲਦੀ ਹੈ ਸਾਡੇ ਮਹਿਕਮੇ ਵੱਲੋਂ ਤਾਂ ਉਹਦੇ ਮਸਾਂ 1 ਏਕੜ ਵੀ ਨਹੀਂ ਲੱਗਦੀ 5 ਕਿੱਲਾਂ ਦੀ ਬਾਰੀ ਨਾਲ ਸਰਕਾਰ ਜੇ ਵਾਕਈ ਪਾਣੀ ਪਹੁੰਚਾਉਣਾ ਚਾਹੁੰਦੀ ਹੈ ਜੇ ਕਿਸਾਨਾਂ ਦੇ ਵਾਕਈ ਦਰਦੀ ਹੈ ਭਗਵੰਤ ਮਾਨ ਤੇ ਕ੍ਰਿਸ਼ਨ ਕੁਮਾਰ ਤਾਂ ਉਹਨਾਂ ਨੂੰ ਬੇਨਤੀ ਕਰਨਾ ਕਿ ਮੋਗਿਆਂ ਦੇ ਸਾਈਜ਼ ਵਧਾ ਦਿਓ ਤਾਂ ਕਿ ਕਿਸਾਨ ਦੀ 5 ਕਿੱਲਾਂ ਦੀ ਬਾਰੀ ਨਾਲ ਘੱਟੋ-ਘੱਟ 4 ਏਕੜ ਤਾਂ ਲੱਗ ਜੇ ਹੁਣ ਤਾਂ 1 ਏਕੜ ਵੀ ਨਹੀਂ ਲੱਗਦਾ 4 ਏਕੜ ਦੀ ਬਾਰੇ 5 ਏਕੜ ਦੀ ਬਾਰੇ ਨਾਲ ਉਸ ਕਰਕੇ ਮੰਗਾ ਸੀ ਪੁੱਤਰ ਸਾਹਿਬ ਸਰਕਾਰ ਦੀ ਮਨਸ਼ਾ ਕੀ ਲੱਗਦੀ ਹੈ ਕਿਸਾਨਾਂ ਨੂੰ ਲੈ ਕੇ ਪੰਜਾਬ ਦੇ ਲੋਕਾਂ ਨੂੰ ਲੈ ਕੇ ਮਜ਼ਦਮਾਂ ਨੂੰ ਲੈ ਕੇ ਸਰਕਾਰ ਦੀ ਮਨਸ਼ਾ ਤਾਂ ਦੇਖੋ ਜੀ ਜਿਵੇਂ ਹੁਣ ਪਿੱਛੇ ਸਾਡਾ ਚੱਲਿਆ ਸੀਗਾ ਤੇ ਜੇਕਰ ਅਸੀਂ ਆਵਾਜ਼ ਨਾ ਬੁਲੰਦ ਕਰਦੇ ਤਾਂ ਹੋ ਸਕਦਾ ਇਹਨਾਂ ਨੇ ਪੰਜਾਬ ਦੇ ਪਾਣੀਆਂ ਦਾ ਕਾਹਨ ਕਰ ਦੇਣਾ ਸੀ ਤੇ ਪੰਜਾਬ ਦੀ ਜਿਹੜੀ ਧਰਤੀ ਸੀ ਉਹ ਬੰਜਰ ਹੋ ਜਾਣੀ ਸੀਗੀ ਉਸ ਕਰਕੇ ਅਸੀਂ ਪੰਜਾਬ ਦੇ ਵਾਸੀ ਹੋਣ ਕਾਹਨ ਜੀ ਕਾਹਨ ਸਰਕਾਰ ਹੀ ਕਰਦੀ ਸੀ ਕ੍ਰਿਸ਼ਨ ਕੁਮਾਰ ਜਿਹੜਾ ਇਹਨਾਂ ਦਾ ਬਹੁਤ ਚਿਹੇ ਤਾਫਸਰਾ ਕ੍ਰਿਸ਼ਨ ਕੁਮਾਰ ਹਰਿਆਣੇ ਦਾ ਆਈਐਸ ਅਫਸਰ ਉਹ ਮੈਨੂੰ ਲੱਗਦਾ ਵੀ ਭਗਵੰਤ ਮਾਨ ਨੂੰ ਵੀ ਪਤਾ ਹੀ ਨਹੀਂ ਲੱਗਣ ਹੁੰਦਾ ਵੀ ਕੀ ਕਰੀ ਜਾਂਦਾ ਉਹ ਸਰਕਾਰ ਦਾ ਝਿੱਤ ਹੀ ਇੰਨਾ ਬਣ ਜਾਂਦਾ ਉਹ ਅੰਕੜਿਆਂ ਦੇ ਵਿੱਚ ਇੰਨਾ ਹੀਰੋ ਬਣ ਜਾਂਦਾ ਕਿ ਉਹ ਪਹਿਲਾਂ ਐਜੂਕੇਸ਼ਨ ਮਹਿਕਮੇ ਦੇ ਵਿੱਚ ਸੈਕਟਰੀ ਰਿਹਾ ਉਹਨੇ 8ਵੀਂ ਤੱਕ ਬੱਚਾ ਕੋਈ ਫੇਲ ਹੀ ਨਹੀਂ ਹੋਣ ਦਿੱਤਾ ਤੇ ਤੁਸੀਂ ਪਿਛਲੇ 10 ਸਾਲਾਂ ਦਾ ਰਿਕਾਰ ਐਜੂਕੇਸ਼ਨ ਦਾ ਨੌਵੀਂ ਤੋਂ ਬਾਅਦ ਦਸਵੀਂ ਤੱਕ ਦਾ ਬੱਚਾ ਨੂੰ ਊੜਾੜਾ ਨਹੀਂ ਹੁੰਦਾ ਜੀ ਐਨਾ ਬੁਰਾ ਹਾਲ ਕਰਦਾ ਉਹਨੇ ਉਹ ਹੀਰੋ ਬਣਨਾ ਚਾਹੁੰਦਾ ਸੀ ਉਹ ਹਰੇਕ ਸਰਕਾਰ ਦੀ ਨਜ਼ਰਾਂ ਦੇ ਵਿੱਚ ਹੀਰੋ ਬਣਦਾ ਪਰ ਉਹਨੂੰ ਨਹਿਰੀ ਵਿਭਾਗ ਦੇ ਪਟਵਾਰੀਆਂ ਨੇ ਹੀਰੋ ਬਣ ਨਹੀਂ ਦਿੱਤਾ ਉਹਨੂੰ ਕਿਹਾ ਸੀ ਬਿਲਕੁਲ ਕੰਮ ਕਰਨ ਨੂੰ ਤਿਆਰਾਂ ਪਰ ਧਰਤੀ ਤੇ ਆ ਜਾ ਅਸਮਾਨ ਤੋਂ ਥੱਲੇ ਆ ਜਾ ਸਿਸਟਮ ਸਹੀ ਕਰ ਦੇ ਖਾਲ ਸਹੀ ਬਣਾ ਦਿਓ ਮਾਈਨਰ ਵਧੀਆ ਬਣਾ ਦਿਓ ਸਾਈਜ਼ ਵਧਾ ਦਿਓ ਤਾਂ ਪੰਜਾਬ ਦੇ ਜਿਹੜੇ ਮੋਗਿਆਂ ਨੂੰ ਇੱਕ ਪਾਣੀ ਲੱਗ ਸਕਦਾ ਉਹਦੇ ਪੰਜਾਬ ਦਾ ਕਿਸਾਨ ਜਿਹੜਾ ਖੁਸ਼ਹਾਲ ਹੋ ਸਕਦਾ ਪਰ ਮੁੱਖ ਮੰਤਰੀ ਤੇ ਕਹਿੰਦੇ ਨੇ ਅਸੀਂ ਪੰਜਾਬ ਹਤੈਸ਼ੀਆਂ ਪਾਣੀਆਂ ਦਾ ਰਾਖਾ ਮੈਂ ਪੰਜਾਬ ਦਾ ਪੁੱਤ ਆ ਮੈਂ ਦੇਖੋ ਜੀ ਮੁੱਖ ਮੰਤਰੀ ਸਾਹਿਬ ਕਹਿ ਰਹੇ ਆ ਪਰ ਮੁੱਖ ਮੰਤਰੀ ਸਾਹਿਬ ਨੂੰ ਇਹ ਵੀ ਪਤਾ ਆ ਵੀ ਕ੍ਰਿਸ਼ਨ ਕੁਮਾਰ ਜਿਹੜਾ ਹਰਿਆਣੇ ਦਾ ਆਈਐਸ ਅਫਸਰ ਆ ਉਹ ਤੁਹਾਨੂੰ ਗੁੰਮਰਾਹ ਕਰਕੇ ਕੀ ਕੁਸ਼ ਕਰ ਰਿਹਾ ਭਗਵਾਨ ਤੁਮਨ ਸਾਹਿਬ ਤੁਹਾਨੂੰ ਪਤਾ ਕਿ ਐਸਬੀਐਲ ਦਾ ਕਿੱਡਾ ਵੱਡਾ ਸੰਜੀਦਗੀ ਵਾਲਾ ਪਾਣੀਆਂ ਦਾ ਮਸਲਾ ਚੱਲ ਰਿਹਾ ਜੇਕਰ ਪ੍ਰਮੁੱਖ ਸਕੱਤਰ ਕ੍ਰਿਸ਼ਨ ਕੁਮਾਰ ਨੇ ਪਾਣੀਆਂ ਕਾਗਜ਼ਾਂ ਨਾਲ ਢਿੱਡ ਪਰ ਕੇ ਪੰਜਾਬ ਦੇ ਪਾਣੀਆਂ ਨੂੰ ਸਰਪਲੱਸ ਦਿਖਾ ਕੇ ਐਸਬੀਐਲ ਦੇ ਵਿੱਚ ਇੱਕ ਐਫੀਡੇਵਿਟ ਪੇਸ਼ ਕਰਦਾ ਤਾਂ ਭਗਵਾਨ ਤੁਮਨ ਸਾਹਿਬ ਤੁਹਾਡਾ ਕੀ ਰਹੂਗਾ ਜੇ ਤੁਹਾਡੇ ਹੁੰਦੇ ਤੁਸੀਂ ਕਹਿੰਦੇ ਮੈਂ ਪੰਜਾਬ ਦਾ ਪੁੱਤ ਆ ਇਹ ਤੁਹਾਡੇ ਹੁੰਦੇ ਪੰਜਾਬ ਦਾ ਪਾਣੀ ਗਵਾਂਡੀ ਸੂਬਿਆਂ ਨੂੰ ਜਾਂਦਾ ਰਾਜਸਥਾਨ ਨੂੰ ਹਰਿਆਣੇ ਨੂੰ ਜਾਂਦਾ ਤਾਂ ਤੁਸੀਂ ਕਿਹੜੇ ਪੰਜਾਬ ਦੇ ਪੁੱਤ ਕੌਣ ਦੀਆਂ ਗੱਲਾਂ ਕਰਦੇ ਆ ਉਸ ਕਰਕੇ ਇਸ ਹਰਿਆਣੇ ਦਾ ਅਫਸਰੜਾ ਆਈਐਸ ਕ੍ਰਿਸ਼ਨ ਕੁਮਾਰ ਨੂੰ ਮਹਿਕਮੇ ਵਿੱਚੋਂ ਦਫਾ ਕਰੋ ਨਹੀਂ ਤਾਂ ਫਿਰ ਅਸੀਂ ਅੱਗੇ ਜਲੰਧਰ ਜਿਮਣੀ ਚੋਣਾ ਇਹ ਦੱਸਾਂਗੇ ਤੁਹਾਨੂੰ ਵੀ ਕਿਹੜੇ ਪਾਪ ਵਿਕਦੀ ਆ ਅੱਜ ਜਿਹੜਾ ਵਾ ਸਵਾਗਤ ਕੀਤਾ ਗਿਆ ਗੁਰੂ ਨਗਰੀ ਅੰਮ੍ਰਿਤਸਰ ਦੇ ਵਿੱਚ ਪਰ ਮੈਨੂੰ ਇਥੋਂ ਤੱਕ ਪਤਾ ਲੱਗਾ ਕਿ ਤੁਸੀਂ ਇੱਕ ਅਹੁਦਾ ਵੀ ਤੁਹਾਡਾ ਮਹਿਕਮੇ ਦੇ ਵਿੱਚ ਛੋਟਾ ਵਾ ਪਰ ਇੰਨੀ ਸੰਗਤ ਇਕੱਠੀ ਕਰਨੀ ਉਹਦਾ ਕੀ ਕਾਰਨ ਕੀ ਹੈ ਜੀ ਦੇਖੋ ਜੀ ਤਨ ਤਨ ਗੁਰੂ ਰਮਿੰਦਾ ਰਮਦਾਸ ਆਰਾਮਦਾਸ ਜਿਹਦੀ ਧਰਤੀ ਹੈ ਗੁਰੂਆਂ ਪੀਰਾਂ ਦੀ ਧਰਤੀ ਹੈ ਮਾਝੇ ਦੀ ਧਰਤੀ ਤੇ ਮੈਂ ਆਪਣੇ ਆਪ ਨੂੰ ਵਡਭਾਗੀ ਸਮਝਦਾ ਇੱਕ ਨਮਾਣੇ ਜੇ ਬੰਦੇ ਨੂੰ ਇੰਨਾ ਪਿਆਰ ਦੇਣਾ ਅੰਮ੍ਰਿਤਸਰ ਜ਼ਿਲ੍ਹੇ ਦੀਆਂ ਜਿੰਨੀਆਂ ਹੀ ਜਥੇਬੰਦੀਆਂ ਜਾਂ ਸਾਡੀ ਸਰਕਲ ਦੀਆਂ ਜਿੰਨੀਆਂ ਜਦ ਡਿਵੀਜ਼ਨਾਂ ਉਹਨਾਂ ਵੱਲੋਂ ਇੱਕ ਨਿਮਾਣੇ ਨੂੰ ਇੰਨਾ ਮਾਣ ਦੇਣਾ ਗੁਰੂਆਂ ਦੀ ਧਰਤੀ ਤੇ ਮਾਣ ਦੇਣਾ ਇਹ ਬਹੁਤ ਵੱਡੀ ਗੱਲ ਆ ਜੀ ਜਿੰਨਾ ਇਹਨਾਂ ਨੇ ਮੈਨੂੰ ਮਾਨ ਸਤਿਕਾਰ ਦਿੱਤਾ ਭਾਵੇਂ ਮੈਂ ਛੋਟੇ ਅਹੁਦੇ ਤੇ ਆ ਮੈਂ ਭਾਵੇਂ ਇੱਕ ਪਟਵਾਰੀ ਆ ਪਰ ਮੈਂ ਜਿੰਨਾ ਵੀ ਕਰ ਸਕਦਾ ਹੋਇਆ ਆਪਣੇ ਪੰਜਾਬ ਦੇ ਮੁਲਾਜ਼ਮਾਂ ਵਾਸਤੇ ਆਪਣੇ ਮਹਿਕਮੇ ਵਾਸਤੇ ਮੈਂ ਜ਼ਰੂਰ ਕਰੂੰਗਾ ਜੀ ਪੰਜਾਬ ਦੇ ਲੋਕਾਂ ਵਾਸਤੇ ਪੰਜਾਬ ਦੇ ਕਿਸਾਨਾਂ ਵਾਸਤੇ ਮੈਂ ਜ਼ਰੂਰ ਕਰੂੰਗਾ ਜੀ ਧੰਨਵਾਦ ਜੀ ਜੀ ਅਪਾ ਜੀ ਆਪਣਾ ਨਾਮ ਦੱਸ ਕੀ ਅੱਜ ਦਾ ਮੁੱਦਾ ਕੀ ਸੀ ਅੱਜ ਇੱਥੇ ਪਹੁੰਚੇ ਨੀ ਬੁੱਟਰ ਸਾਹਿਬ ਉਹਨਾਂ ਦਾ ਸਵਾਗਤ ਕਿਉਂ ਕੀਤਾ ਗਿਆ ਮੁੱਦਾ ਕੀ ਸੀ ਮੈਂ ਕਿਰਪ ਸੀਨੀਅਰ ਮੀਤ ਪ੍ਰਧਾਨ ਨੇਰੀ ਪਡਵਾਰ ਯੂਨੀਅਨ ਪੰਜਾਬ ਅੱਜ ਸਾਡੇ ਜੋ ਜਸਕਰ ਸਿੰਘ ਗੇਰੀ ਬੁੱਟਰ ਸੂਬਾ ਪ੍ਰਧਾਨ ਨੇ ਜਿਨ੍ਹਾਂ ਨੂੰ ਪਿਛਲੇ ਸਮੇਂ ਮੋਤਲ ਕੀਤਾ ਗਿਆ ਸੀਗਾ ਤੇ ਉਹਨਾਂ ਨੂੰ ਬਹਾਲ ਕੀਤਾ ਗਿਆ ਹੈ ਉਹਨਾਂ ਦੀ ਇਥੇ ਜਨਰਲ ਡਿਵੀਜ਼ਨ ਵਿੱਚ ਉਹਨਾਂ ਦੀ ਅੱਜ ਜੁਮੈਨੀ ਸੀਗੀ ਉਹਨਾਂ ਨੇ ਹਾਜ਼ਰੀ ਪੋਰਟ ਪੇਸ਼ ਕੀਤੀ ਆ ਤੇ ਸਾਰੇ ਸਾਡੇ ਭਾਈਵਾਲ ਜਥੇਬੰਦੀਆਂ ਭਰਾਤਰੀ ਜਥੇਬੰਦੀਆਂ ਸਾਡੇ ਨੇਰੀ ਪਡਵਾਰੀ ਸਾਰਿਆਂ ਨੇ ਇਕੱਠੇ ਹੋ ਕੇ ਉਹਨਾਂ ਦਾ ਵੈਲਕਮ ਕੀਤਾ ਉਹਨਾਂ ਨੂੰ ਸਸਪੈਂਡ ਕਿਉਂ ਕੀਤਾ ਗਿਆ ਸੀ ਕਾਰਨ ਕੀ ਸੀ ਜੀ ਉਹਨਾਂ ਨੂੰ ਸਸਪੈਂਡ ਕਰਨ ਦਾ ਕਾਰਨ ਸੀ ਸਾਡੇ 250 ਪੜਵਾਰੀ ਕਰੀਬ 4 ਛੇਡ ਕੀਤੇ ਸੀ ਜਿਨ੍ਹਾਂ ਨੂੰ ਆਖਿਆ ਗਿਆ ਸੀ ਜਿਨ੍ਹਾਂ ਉਤੇ ਦਬਾਅ ਪਾਇਆ ਗਿਆ ਸੀਗਾ ਕਿ ਉਹ ਜਿਹੜੀ ਉਹਨਾਂ ਦੇ ਇਰੀਗੇਸ਼ਨ ਦੇ ਅੰਕੜੇ ਆ ਉਹ ਜਿਹੜੇ 21% ਤੋਂ 30% ਦੇ ਵਿੱਚ ਸੀ ਉਹਨਾਂ ਨੂੰ ਵਧਾ ਕੇ 90% 100% ਕਰਨ ਵਾਸਤੇ ਦਬਾਅ ਪਾਇਆ ਗਿਆ ਸੀ ਉਹਨਾਂ ਨੂੰ ਛਾੜਛ ਕੀਤਾ ਗਿਆ ਸੀਗਾ ਸਾਡੇ ਸੂਬਾ ਪ੍ਰਧਾਨ ਨੇ ਇਸ ਸੰਬੰਧੀ ਆਵਾਜ਼ ਚੁੱਕੀ ਵੀ ਇਹ ਸਾਡੇ ਨਾਲ ਧੱਕਾ ਕੀਤਾ ਗਲਤ ਕੀਤਾ ਗਿਆ ਇੱਕ WhatsApp ਗਰੁੱਪ ਨੂੰ ਜਰੀਆ ਬਣਾ ਕੇ ਉਹਨਾਂ ਨੂੰ ਮੋਤਲ ਕੀਤਾ ਗਿਆ ਸੀ ਤੇ ਕਾਰਨ ਕਿਉਂਕਿ ਮੋਤਲ ਕਿਉਂ ਕੀਤਾ ਗਿਆ ਸਰਕਾਰ ਦੀਆਂ ਨੀਤੀਆਂ ਨੂੰ ਕਿਉਂ ਵੇਖਦੇ ਹੋ ਤੁਸੀਂ ਸਰਕਾਰ ਦੀਆਂ ਨੀਤੀਆਂ ਨੂੰ ਅਸੀਂ ਇਹ ਵੇਖਦੇ ਆਂ ਕਿ ਸਾਨੂੰ ਕਾਫੀ ਸਮੇਂ ਤੋਂ ਅਸੀਂ ਆਪਣਾ ਸੰਘਰਸ਼ ਕਰ ਰਹੇ ਆਂ ਪਰ ਸਾਨੂੰ ਮੀਟਿੰਗ ਦਾ ਸਮਾਂ ਨਹੀਂ ਦਿੱਤਾ ਗਿਆ ਨਾ ਸਾਡੀ ਕੋਈ ਗੱਲ ਸੁਣੀ ਗਈ ਆ ਨਾ ਸਾਡਾ ਪੱਖ ਸੁਣਿਆ ਗਿਆ ਹੈ ਪਰ ਸਰਕਾਰ ਤਾਂ ਕਹਿੰਦੀ ਜੀ ਪਾਣੀਆਂ ਦੇ ਰਾਖੇ ਇੱਕ ਪਾਸੇ ਤੁਸੀਂ ਕਹਿ ਰਹੇ ਹੋ ਕਿ ਸਾਡੇ ਨਾਲ ਘੁਟਾਲਾ ਕੀਤਾ ਜਾ ਰਿਹਾ ਪੰਜਾਬ ਦੇ ਲੋਕਾਂ ਨਾਲ ਨਹੀਂ ਸਰਕਾਰ ਨੂੰ ਅਸੀਂ ਬੇਨਤੀ ਕਰਦੇ ਆਂ ਪੀ ਜਿਹੜਾ ਨਹਿਰੀ ਸਿਸਟਮ ਹੈਗਾ ਉਹ ਬਹੁਤ ਪੁਰਾਣਾ ਸਿਸਟਮ ਹੈ ਅੰਗਰੇਜ਼ਾਂ ਦੇ ਟਾਈਮ ਦਾ ਸਿਸਟਮ ਬਣਿਆ ਹੋਇਆ ਇਹਦੇ ਵਿੱਚ ਬਹੁਤ ਸੁਧਾਰ ਕਰਨ ਦੀ ਲੋੜ ਆ ਸਾਨੂੰ ਸਾਡੀਆਂ ਸਲਾਹ ਲੈ ਕੇ ਅਸੀਂ ਕਿਉਂਕਿ ਜਮੀਨੀ ਪੱਧਰ ਤੇ ਅਸੀਂ ਵਿਚਰਦੇ ਆ ਹਰ ਖੇਤ ਚ ਹਰ ਜ਼ਮੀਨਦਾਰ ਤੱਕ ਸਾਡੀ ਪਹੁੰਚ ਆ ਅਸੀਂ ਬਾਹਰ ਦਾ ਵੇਖਦੇ ਆ ਕਿ ਕਿਸ ਤਰ੍ਹਾਂ ਦੀਆਂ ਸਮੱਸਿਆਵਾਂ ਬਾਹਰ ਆ ਰਹੀਆਂ ਨੇ ਸਾਡੀ ਸਲਾਹ ਲੈ ਕੇ ਸਾਡੀ ਸਲਾਹ ਲੈ ਕੇ ਉਸ ਹੱਬ ਨਾਲ ਪਾਲਸੀਆਂ ਬਣਾ ਕੇ ਆਪਾਂ ਕਿਸਾਨਾਂ ਨੂੰ ਪੰਜਾਬ ਨੂੰ ਪਾਣੀ ਦੀ ਵਧੀਆ ਹਸੂਦ ਦੇ ਸਕੀਏ ਸਰਕਾਰ 13 0 ਕਹਿੰਦੀ ਲੱਗਦਾ ਕਿ ਜੋ ਵਿਰੋਧ ਤੁਹਾਡੇ ਵਰਗੇ ਜਿਥੇ ਬੰਦਿਆ ਕਰੀਆ ਕਿਸਾਨ ਜਿਥੇ ਬੰਦਿਆ ਕਰ ਰਹੇ ਆ ਉਹਦੇ ਮੂੰਹ ਦੀ ਖਾਣੀ ਪਈ ਆ ਉਹਦੇ ਕਰਕੇ ਵਿਰੋਧ ਬਿਲਕੁਲ ਜੀ ਬਿਲਕੁਲ ਮੁਲਾਜ਼ਮਾਂ ਦਾ ਬਹੁਤ ਵੱਡਾ ਵਿਰੋਧ ਇਸ ਸਰਕਾਰ ਦੇ ਖਿਲਾਫ ਆ ਨਾ ਸਾਨੂੰ ਡੀਏ ਦੀ ਕਿਸ਼ਤ ਜਾਰੀ ਕੀਤੀ ਗਈ ਆ ਨਾ ਸਾਡੀਆਂ ਪੇ ਕਮਿਸ਼ਨਾਂ ਦੀਆਂ ਤਰੂਤੀਆਂ ਉਹ ਦੂਰ ਕੀਤੀਆਂ ਗਈਆਂ ਨੇ ਸੋ ਮੁਲਾਜ਼ਮਾ ਮੁਲਾਜ਼ਮਾ ਨੇ ਹੀ 92 ਐਮ ਐਲ اے ਬੜੇ ਜੋਰ ਸ਼ੋਰ ਨਾਲ ਵੋਟਾਂ ਪਾ ਕੇ ਬਦਲਾਵ ਲਿਆ ਕੇ ਇਹਨਾਂ ਦੀ ਸਰਕਾਰ ਬਣਾਈ ਸੀ ਸੋ ਅੱਜ ਉਹ ਮੁਲਾਜ਼ਮਾ ਵਿੱਚ ਬਹੁਤ ਵੱਡੀ ਨਿਰਾਸ਼ਾ ਹੈ ਉਹਨਾਂ ਦੀਆਂ ਮੰਗਾਂ ਪੂਰੀਆਂ ਨਹੀਂ ਕੀਤੀਆਂ ਗਈਆਂ ਤੇ ਉਹ ਚ ਕਈ ਕਿਸਮ ਦੀਆਂ ਮੰਗਾਂ ਹੈਗੀਆਂ ਇਸ ਮੁਝੇ ਤੁਹਾਡੇ ਨਾਲ ਕਿਸਾਨ ਜਥੇਬੰਦਰੀਆਂ ਉਤਰੀਆਂ ਹੱਕ ਦੇ ਵਿੱਚ ਜੀ ਬਿਲਕੁਲ ਜੀ ਅਸੀਂ ਧੂਰੀ ਪਿਛਲੇ ਸਮੇਂ ਧੂਰੀ ਅਸੀਂ 17 ਤਰੀਕ ਨੂੰ ਰੈਲੀ ਕੀਤੀ ਸੀਗੀ ਜਿਸ ਵਿੱਚ ਸਾਡੀਆਂ ਭਾਈਵਾਲ ਭਰਤੀ ਮੁਲਾਜ਼ਮ ਜਥੇਬੰਦੀਆਂ ਅਸੀਂ ਕਿਸਾਨ ਜਥੇਬੰਦੀਆਂ ਦਾ ਸਾਡਾ ਬਹੁਤ ਵੱਡਾ ਸਹਿਯੋਗ ਦਿੱਤਾ ਤੇ ਆਉਣ ਵਾਲੇ ਸਮੇਂ ਵਿੱਚ ਵੀ ਸਾਡਾ ਸਹਿਯੋਗ ਕਰਨ ਦਾ ਉਹਨਾਂ ਨੇ ਭਰੋਸਾ ਦਿੱਤਾ